ਪੰਥ ਦੀ ਜਾਂ ਇਸ ਸੰਘਰਸ਼ ਦੀ ਭੇਟ ਚੜ੍ਹੇ ਆ, ਉਹ ਕਿਵੇਂ ਭੁੱਲ ਜਾਣ ਸਰਕਾਰ ਦੀਆਂ ਜ਼ਿਆਦਤੀਆਂ ਨੂੰ। ਮਤਲਬ ਐਡਾ ਵੱਡਾ ਕਤਲੇਆਮ ਭਾਰਤ ਦੀ ਧਰਤੀ ਦੇ ਉੱਤੇ ਹੋ ਗਿਆ, ਉਹਦੀ ਕੈਪੀਟਲ ਦੇ ਵਿੱਚ ਹੋ ਗਿਆ, ਤੇ ਉਹਨਾਂ ਨੂੰ ਇਨਸਾਫ ਵੀ ਕਦੇ ਨਹੀਂ ਮਿਲਿਆ। ਅੱਜ ਵੀ ਉਹ ਪਰਿਵਾਰ ਜਿਹੜਾ ਆ, ਕਈ ਤਾਂ ਇਨਸਾਫ ਉਡੀਕਦੇ ਉਡੀਕਦੇ ਇਸ ਦੁਨੀਆ ਨੂੰ ਵੀ ਛੱਡ ਕੇ ਚਲੇ ਗਏ। ਸੋ ਕਿੱਦਾਂ ਭੁੱਲ ਜਾਣ? ਸੋ ਖੁਸ਼ੀ ਦੇ ਮੌਕੇ, ਦਿਨ ਤਿਉਹਾਰ ਜਦੋਂ ਆਉਂਦੇ ਆ, ਤੁਹਾਨੂੰ ਆਪਣੇ ਅਜ਼ੀਜ਼ ਜਿਹੜੇ ਤੁਹਾਡੇ ਤੋਂ ਵਿਛੜੇ ਹੁੰਦੇ, ਉਹਨਾਂ ਦਾ ਚੇਤਾ ਉਦਣ ਜ਼ਰੂਰ ਆਉਂਦਾ ਵੀ ਅਸੀਂ ਕਿਵੇਂ। ਅੱਜ ਤੁਸੀਂ ਇਹ ਦੇਖੋ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੁਣਾਂ ਦਾ ਪਰਿਵਾਰ, ਅੱਜ ਉਹਨਾਂ ਨੂੰ ਮੁੱਖ ਰੱਖ ਕੇ ਦੇਖੋ। ਮੈਨੂੰ ਯਾਦ ਆ ਜਦੋਂ ਅਮਰੀਕਾ ਸੀ, ਮਿਲਣ ਦਾ ਸੁਭਾਗ ਵੀ ਪ੍ਰਾਪਤ ਹੋਇਆ। ਮਤਲਬ ਅੱਜ ਉਹਨਾਂ ਦਾ ਪਰਿਵਾਰ 1 ਜਨਵਰੀ ਨੂੰ ਅੱਜ ਦੇ ਦਿਨ ਉਹ ਪਰਿਵਾਰ ਕਿਵੇਂ ਸੋਚਦਾ ਹੋਊਗਾ। ਸੋ ਮੈਨੂੰ ਲੱਗਦਾ ਵੀ ਆਪਾਂ ਸਾਰੇ ਪਰਿਵਾਰ ਆ, ਕੌਮ ਸਾਰੀ ਪਰਿਵਾਰ ਹੀ ਹੁੰਦੀ ਹੈ। ਸੋ ਅੱਜ ਦੇ ਦਿਨ ਅਸੀਂ ਜਦੋਂ ਵਧਾਈਆਂ ਇੱਕ ਦੂਜੇ ਨੂੰ ਦਿੰਦੇ ਹਾਂ, ਠੀਕ ਹੈ, ਮੈਂ ਨਹੀਂ ਕਹਿੰਦਾ ਵੀ ਇਹ ਨਹੀਂ ਚਾਹੀਦਾ, ਚਾਹੀਦਾ ਵੀ ਹੈ, ਕਿਉਂਕਿ ਆਪਾਂ ਇਹਨਾਂ ਮੁਲਕਾਂ 'ਚ ਰਹਿੰਦੇ ਹਾਂ, ਇਹਨਾਂ ਲੋਕਾਂ ਦੇ ਜਿਹੜੇ ਦਿਨ ਤਿਉਹਾਰ ਆ ਉਹਨਾਂ ਦੇ ਉੱਤੇ ਉਹਨਾਂ ਵਿੱਚ ਸ਼ਰੀਕ ਵੀ ਹੋਣਾ ਚਾਹੀਦਾ, ਇਹ ਵੀ ਜ਼ਰੂਰੀ ਆ। ਲੇਕਿਨ ਉੱਥੇ ਹੀ ਆਪਾਂ ਆਪਣੇ ਸ਼ਹੀਦਾਂ ਨੂੰ ਕਦੇ ਨਹੀਂ ਭੁੱਲਣਾ। ਇਹ ਵੀ ਉਹਨਾਂ ਨੂੰ ਵੀ ਜਾਣੂ ਕਰਵਾਓ ਕਿ ਅੱਜ ਦੇ ਦਿਨ ਸਾਡੇ ਨਾਲ ਕੀ ਵਾਪਰਿਆ ਸੀ, ਤਾਂ ਕਿ ਉਹ ਵੀ ਤੁਹਾਡੇ ਦੁੱਖ ਵਿੱਚ ਜਾਂ ਤੁਹਾਡੇ ਹਰ ਤਿਉਹਾਰ ਜਾਂ ਤੁਹਾਡੀਆਂ ਇਹਨਾਂ ਜਿਹੜੇ ਫੈਸਟੀਵਲਸ ਹੁੰਦੇ ਆ ਇਹ ਵੀਕ ਦੇ ਵਿੱਚ ਜਿਹੜੇ ਵੀ ਤੁਹਾਡੇ ਚੱਲਦੇ ਆ, ਸੋ ਉਹਦੇ ਵਿੱਚ ਜਿਹੜਾ ਉਹ ਵੀ ਭਾਗੀਦਾਰ ਤੁਹਾਡੇ ਨਾਲ ਬਣਨ। ਸੋ ਮੇਰੇ ਨਾਲ ਮੇਰੇ ਮਹਿਮਾਨ ਵੀ ਆ ਗਏ ਆ, ਸਮਾਂ ਵੀ ਮੈਂ ਕਾਫੀ ਲੈ ਲਿਆ, ਮਾਫੀ ਚਾਹੁੰਦਾ। ਸੋ ਜੈਕ ਸਿੰਘ ਔਰ ਵੀਰ ਭੁਪਿੰਦਰ ਸਿੰਘ, ਦੋਨਾਂ ਵੀਰਾਂ ਨੂੰ ਜੀ ਆਇਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਭਾਜੀ, ਤੁਹਾਨੂੰ ਦੋਨਾਂ ਹੀ ਭਰਾਵਾਂ ਨੂੰ ਮੇਰੇ ਵੱਲੋਂ, ਤੁਹਾਡੇ ਸੁਣਨ ਵਾਲੇ ਸਾਰੇ ਹੀ ਸਰੋਤਿਆਂ ਨੂੰ, ਇਸ ਪ੍ਰੋਗਰਾਮ ਨੂੰ, ਪੋਲੀਟਿਕਸ ਪੰਜਾਬ ਨੂੰ, ਜਾਂ ਸਾਰੇ ਹੀ ਜਿਹੜੇ ਜਿੰਨੇ ਵੀ ਚੈਨਲ ਸਾਡੇ ਇੱਥੇ ਚੱਲਦੇ ਇਸ ਚੈਨਲ ਦੇ ਉੱਪਰ, ਉਹਨਾਂ ਸਾਰਿਆਂ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਹੀ ਨਵਾਂ ਸਾਲ ਉਹਨਾਂ ਲਈ ਚੜ੍ਹੇ, ਵਧੀਆ ਚੜ੍ਹੇ, ਇਸ ਸਾਲ ਕੌਮ ਆਪਣੇ ਕੌਮੀ ਘਰ ਵਿੱਚ ਜਾ ਕੇ ਬੈਠੇ। ਏਦਾਂ ਯਹੂਦੀ ਕਹਿੰਦੇ ਹੁੰਦੇ ਸੀਗੇ 1948 ਤੋਂ ਪਹਿਲਾਂ ਵੀ ਜੋ ਸਾਡਾ ਅਗਲੇ ਸਾਲ ਜਰੂਸਲਮ ਜਾਂ ਅਗਲੇ ਸਾਲ ਇਜ਼ਰਾਈਲ ਜਾਣਾ। ਸੋ ਸਾਡੀ ਕੌਮ ਨੂੰ ਵੀ ਇਹ ਤਹੱਈਆ ਕਰਨਾ ਚਾਹੀਦਾ, ਜਿੱਥੇ ਮੁਬਾਰਕਾਂ ਉਹਦੇ ਨਾਲ ਹੀ ਇਹ ਵੀ ਮੰਗ ਜਿਹੜੀ ਆ ਆਪਣੀ ਇੱਕ ਖਾਹਿਸ਼ ਰੱਖਣੀ ਚਾਹੀਦੀ ਹੈ ਜੀ, ਅਗਲੇ ਸਾਲ ਖਾਲਿਸਤਾਨ।
ਬਿਲਕੁਲ।
ਧੰਨਵਾਦ ਆ ਜੀ ਸਾਰੇ ਵੀਰਾਂ ਭੈਣਾਂ ਭਰਾਵਾਂ ਦਾ, ਦਪਿੰਦਰਜੀਤ ਸਿੰਘ ਦਾ। ਸੋ ਸੁਣਨ ਵਾਲੇ ਜਿੰਨੇ ਵੀ ਵੀਰ ਭੈਣ ਭਾਈ ਨੇ, ਸਾਰਿਆਂ ਨੂੰ ਅਸੀਂ welcome ਕਰਦੇ ਹਾਂ ਜੀ, ਜੀ ਆਇਆਂ ਨੂੰ ਪ੍ਰੋਗਰਾਮ ਦੇ ਵਿੱਚ। ਸੋ ਸਿਹਤ ਜਿਹੜੀ ਆ ਪਿਛਲੇ ਲੰਘੇ 10 ਦਿਨ ਖਰਾਬ ਰਹੀ ਸੀ, ਪਰ ਹੁਣ ਥੋੜ੍ਹੀ ਥੋੜ੍ਹੀ ਕਰਕੇ ਰੋਜ਼ ਨਾ ਰੋਜ਼ ਦਾ ਰੋਜ਼ ਜਿਹੜਾ ਇਹ 'ਚ ਜਿਹੜਾ ਆ ਵਾਧਾ ਹੋ ਰਿਹਾ, ਵਧੀਆ ਹੋ ਰਹੀ ਆ, ਚੜ੍ਹਦੀ ਕਲਾ ਵਾਲੇ ਪਾਸੇ ਜਾ ਰਹੀ ਆ। ਸੋ ਧੰਨਵਾਦ ਕਰਦੇ ਹਾਂ। ਮੇਰੇ ਖਿਆਲ 'ਚ ਭੁਪਿੰਦਰ ਸਿੰਘ ਵੀ ਮੇਰੇ ਕਹਿ ਦਿੱਤੀਆਂ ਨੇ, ਉਹਦੇ 'ਚ ਕੋਈ ਦੂਰ ਪਾਉਣ ਦੀ ਲੋੜ ਆ। ਬਿਲਕੁਲ ਠੀਕ ਆ ਤੁਹਾਡੀ ਗੱਲ, ਪਰ ਕੌਮਾਂਤਰੀ ਪੱਧਰ ਦੇ ਉੱਤੇ ਕੀ ਚੱਲਦਾ, ਆਪਾਂ ਉਹਦੇ ਦੇ ਉੱਤੇ ਵੀ ਨਿਗਾਹ ਰੱਖਣੀ ਆ। ਸੋ ਇੱਕ ਜਿਹੜੀ ਅਹਿਮ ਗੱਲਬਾਤ ਇਸ ਵੇਲੇ ਹੋ ਰਹੀ ਆ, ਭੁਪਿੰਦਰ ਸਿੰਘ ਨਾਲ ਉਹਨਾਂ ਤੇ ਗੱਲਬਾਤ ਕਰਾਂਗੇ। ਇੱਕ ਵਖਾਨ ਕੋਰੀਡੋਰ ਆ, ਜਿਹੜਾ ਕਿ ਅਫਗਾਨਿਸਤਾਨ ਦੇ ਵਿੱਚ ਪੈਂਦਾ ਆ।